ਸਤਿ ਸ਼੍ਰੀ ਅਕਾਲ ਸਾਨੂੰ।
ਜੀ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹਾਂਜੀ,
ਅੱਜ ਲਾਉਣ ਲੱਗਿਆ ਬਾਈ ਜੀ ਆਪਾਂ ਰੰਗ ਬੱਚਿਆਂ ਤੇ, ਤੇ ਇੱਕ ਜਿਹੜੇ ਦੋ ਬੜੇ ਨੇ ਆਪਣੇ ਜਾਨਵਰ ਜਿਹੜੇ ਕੱਢਣੇ ਨੇ ਹੁਣ।
ਰੰਗ ਲਾਉਂਦੇ ਆ ਬਈ ਬੱਚਿਆਂ ਦਾ। ਹਾਂ, ਉਹਨਾਂ ਦੇ ਵੀ ਨਾਲੇ ਠੱਲਾਂ ਪਾਉਣੇ ਇਹਨਾਂ ਦੇ, ਉਹਨਾਂ ਦੇ ਵੀ ਇੱਕ ਦੇ ਪਾਉਣੇ ਵਾਲੀ ਆ, ਪਾ ਦਈਏ ਲਿਓ।
ਹਾਂਜੀ, ਆਹ ਰੰਗ ਨੇ ਜੀ।
ਕੱਢੀਏ ਠੱਲਾਂ ਬਾਹਰ ਤੇ ਦੇਖ ਕੇ ਪਾਉਣੇ ਆ ਇਹ ਚੋਂ ਕਿਹੜੀ ਕਿਹੜੀ ਪਾਉਣੀ ਆ ਆਪਾਂ। ਲੈ ਵਾ ਦੇਖ ਲੈਣ ਦੋ ਭਰਾ, ਪਹਿਲਾਂ ਹਰੀਆਂ ਜਿਹੀਆਂ ਹੀ ਪੈਣਗੀਆਂ, ਇਹ ਬੜੇ ਨੰਬਰਾਂ ਵਾਲੀਆਂ ਸੀਗੀਆਂ। ਹਾਂ, ਤੇ ਆਹ ਵੱਡੇ ਕਬੂਤਰਾਂ ਨੂੰ ਰੱਖੀਆਂ ਸੀਗੀਆਂ, ਵੱਡੇ ਤਾਂ ਆਪਣੇ ਕੱਟੇ ਨੇ।
ਕਿੰਨੇ ਨੇ?
ਚੱਲ ਇਹੀ ਪਾ ਦਿੰਦੇ ਆ ਤਿੰਨੇ ਹਰੀਆਂ ਹੀ ਪਾ, ਮੁਕਾ ਕੰਮ ਹਰੀਆਂ ਦਾ।
ਕਿੰਨੇ ਗੁਲਾਬੀ ਗੁਲਾਬੀ ਲੈ ਲੈਣਗੇ।
ਹੂੰ, ਆਹ ਬੱਚਾ ਇੱਕ, ਇਹ ਕਾਣੇ ਵਾਲੀ ਜੋੜੀ ਦਾ ਬਾਈ, ਇਹਦੇ ਪਾ ਦਈਏ।
ਕਿੰਨੇ?
ਨੋਨੀ ਕਹਿੰਦਾ ਸੌ ਨੰਬਰ ਠੱਲ ਪਾਉਣੀ ਆ ਇਹਦੇ, ਲਿਆਓ ਸੌ ਨੰਬਰੇ ਪਾਉਣੇ ਆ ਇਹਦੇ। ਲਓ ਭਰਾ, ਇਹਦੇ ਪਾਤੀ ਆਪਾਂ ਸੌ ਨੰਬਰ ਠੱਲ। ਲਓ ਜੀ, ਇਹਦੇ ਰੰਗ ਲਾ ਦਈਏ ਹੁਣ ਬਾਈ। ਲਾਤਾ ਰੰਗ ਇਹਦੇ ਹਰਾ ਟੂਸਾ, ਹਰੀ ਮਾੜੀ ਜਿਹੀ ਬਗਲ ਕਰਤੀ, ਛੱਡੀ ਨੋਨੀ ਇੱਧਰੋਂ।
ਹਰੀ
ਆ ਲਓ ਜੀ, ਲੈ ਇਹਨੂੰ ਪਾ ਦਈਏ ਵਿੱਚ।
ਸੱਜੇ ਮੇਰੇ ਠੱਲ ਫਸ ਗਈ, ਉਹ ਉਂਗਲੀ ਚ ਕੱਢੀ ਮੇਰੇ।
ਇਹਦੀ ਕੋਈ ਨਹੀਂ, ਕੱਢ ਦਿੰਦਾ। ਲਿਆ ਬਾਈ, ਛੱਡ ਦੇ। ਲਿਆ ਬਾਈ, ਲਿਖ ਦਈਏ ਸੌ ਨੰਬਰ ਠੱਲ ਕਾਣੇ ਦਾ ਪੱਠਾ, ਲਿਖ ਕੇ ਦੱਸਦਾ ਬਾਈ। ਇਹ ਅਰਸ਼ ਦਾ ਕਿਹੜਾ ਬੱਚਾ ਅਰਸ਼?
ਇਹ ਬਾਜ ਆਪਣਾ ਜੀ, ਇਹਦਾ ਆਪਾਂ ਕਰਨਾ ਕਾਲਾ ਟੂਸ,
ਬਾਜ। ਇਹਦੇ ਪਾਤੀ ਬਾਈ ਨੜਿਨਵੇਂ ਨੰਬਰ ਠੱਲ। ਆ ਲਓ ਜੀ, ਇਹ ਆ ਲਓ ਜੀ। ਤੇ ਇਹਦਾ ਹੁਣ ਇਹਨੇ ਰੰਗ ਕਰਾਉਣਾ ਕਾਲਾ ਟੂਸਾ, ਕਾਲੀ ਉਹ ਬਗਲ ਕਰਦੀ ਨਾਲ।
ਕਾਲਾ। ਹਾਂ ਠੀਕ ਆ।
ਲਓ ਜੀ, ਲਾ ਦਈਏ ਬਾਈ ਇਹਦੇ ਰੰਗ। ਲਓ ਬਾਈ, ਇਹਦਾ ਵੀ ਟੂਸਾ ਬਗਲ ਕਰਤੀ ਆਪਾਂ। ਬਾਹਲਾ ਟੱਪਦਾ ਬਾਈ, ਛੱਡ ਦੇਣ ਤੋਂ ਮਾੜਾ ਜਿਹਾ। ਵੀਰੇ ਆਹ ਤਾਂ ਬਾਹਲਾ ਕੌੜਾ ਯਾਰ, ਇਹਦੇ ਹੁਣ ਪਾ ਦਈਏ ਠੱਲ। ਲੈ ਲੈ,
ਡਮਕੜਮਗਾ ਡਮਕੜਮਗਾ।
ਇਹ ਖਾਮਨੀ ਮੁੜ ਕੇ ਆਊ ਘਰੇ, ਖਾਮਨੀ ਨਹੀਂ,
ਇਹ ਇਹ ਸਾਨੂੰ ਨਹੀਂ ਪਤਾ ਹੈ
ਇਹ ਸਾਨੂੰ ਨਹੀਂ ਪਤਾ ਹੈ। ਲਿਆ ਵੀਰੇ, ਇਹਦੇ ਪਾ ਦਈਏ ਠੱਲ।
ਬਾਈ, ਇਹ ਸਾਨੂੰ ਪਤਾ ਨਹੀਂ ਆਇਆ।
ਲੈ ਬਾਈ, ਲਾ ਤਾ ਇਹਦੇ ਡੰਡਾ ਹਰਾ। ਬਹੁਤ ਰੰਗ ਤਾਂ ਵਧੀਆ ਲਵਾ ਲਿਆ, ਟੱਪਿਆ ਨਹੀਂ। ਹੁਣ ਦੇਖਦੇ ਹਾਂ ਸੁਕਾਉਣ ਲੱਗੇ ਕੀ ਕਰਦਾ ਇਹ। ਲਓ ਜੀ ਬਾਈ ਜੀ, ਨੋਨੀ ਤੋਂ ਆਪਣਾ ਹੀ ਕਬੂਤਰ ਨਹੀਂ ਅੱਜ ਸਾਤੋਂ ਫੜਨ ਦਾ, ਅੱਜ ਕੱਲ੍ਹ ਦਾ ਉਡਾਇਆ ਹੋਇਆ ਏ।
ਸਾਰਾ ਡੰਡਾ ਕੀਤਾ ਹੋਇਆ ਇਹਦੇ
ਨਾ ਤਾਂ ਵੀਰੇ ਜਾਲ 'ਤੇ ਜਾਂਦਾ, ਹੁਣ ਇਹ ਕੋਠੇ 'ਤੇ ਦਾਣੇ ਚੁਗਦਾ, ਜੇ ਜਾਂਦੇ ਕੋਲ ਜਦੇ ਉੜ ਜਾਂਦਾ, ਇੰਨਾ ਚੁਸਤ ਆ। ਲੈ ਉੱਧਰ ਇਹਦੇ ਵਾਲੇ ਖੁੱਡੇ 'ਚ ਹੀ ਲੈ ਕੇ ਜਾਂਦਾ ਜੀ। ਬਾਈ ਜੀ, ਹੁਣ ਇਹ ਸਾਲਾ ਆਪੇ ਵੜ ਗਿਆ ਖੁੱਡੇ 'ਚ, ਜਦਾਂ ਵੜਦਾ ਨਹੀਂ ਸੀਗਾ, ਹੰਬ ਗਏ ਇਹਨੂੰ ਖੁੱਡੇ 'ਚ ਪਾੜ ਪਾੜ ਕੇ।
ਕਿਹੜੀ ਖੇਡ ਦੀ ਬੜੀ ਕਬੂਤਰਾਂ ਨਾਲ ਦੀ ਫੜਿਆ ਨਾ।
ਹੂੰ, ਆਹ ਦੇ ਲੈ, ਲਓ ਜੀ,
ਓਏ ਦੁਖੀ ਬਾਗ ਕੀਤਾ
ਲੈ ਬਾਈ ਛੱਡੀਏ ਇਹਨੂੰ ਪਾਣੀ ਪਿਲਾ ਕੇ ਫਿਰ। ਬਾਈ ਬੈਠਾ
ਜਿਹੜਾ ਡਾਉਣ ਲੱਗਿਆ ਅੱਜ ਬੱਦਲ ਚ ਡਾਉਣ ਲੱਗਿਆ, ਦੇਖੀ ਤੂੰ।
ਬੱਦਲ 'ਚ ਉਡਾਉਣ ਲੱਗਿਆ ਜੀ, ਉੱਧਰੋਂ ਮੁੰਡਾ ਲੱਗਿਆ ਬੰਨਣ ਤੇ ਇਹਦੀ ਟ੍ਰੇਨਿੰਗ ਕਰਾ ਦਈਏ ਦੋ ਕੁ ਵਾਰ, ਉਹਨੂੰ ਬੰਨ੍ਹ ਦੇਣ ਦੋ। ਬੰਨੇ ਤੇ ਉਹ ਕੱਢਣੇ ਨੇ ਨਵੇਂ। ਉਹ ਕੱਢਿਆ ਤੀ ਯਾਰ ਦੂਏ ਦਿਨ ਨਾ ਕੋਠੇ 'ਤੇ ਹੀ ਆਇਆ ਬਾਈ। ਉਹ ਜਿਹੜਾ ਮੁੰਡਾ ਬੰਨ੍ਹਦਾ ਉਹ
ਬੰਦਾ ਤੇਰੀ ਪੈ
ਆਹ ਦੇ ਇਹਦਾ ਇਹੀ ਪੰਗਾ
ਹਾਂ
ਆ ਵੱਜਦਾ ਕੰਧਾਂ 'ਚ। ਅਤੇ ਬਾਈ ਹੁਣ ਵੀਡੀਓ ਅਸੀਂ ਨਾ ਆਹ ਚੈਨਲ 'ਤੇ ਪਾਇਆ ਕਰਾਂਗੇ, ਦੂਆ ਚੈਨਲ ਹੋ ਗਿਆ ਸਾਡਾ ਖਰਾਬ, ਦਿੱਤਾ ਹੋਇਆ ਠੀਕ ਕਰਾਉਣਾ।
ਹਾਂਜੀ।
ਜੇ ਤਾਂ ਠੀਕ ਹੋ ਗਿਆ ਤਾਂ ਵਧੀਆ, ਨਾ ਹੋਇਆ ਤਾਂ ਫਿਰ ਬਾਈ ਨਵਾਂ ਚੈਨਲ ਚਲਾਵਾਂਗੇ, ਇਹਨੂੰ ਕਰ ਲਿਓ ਸਬਸਕ੍ਰਾਈਬ।
ਲੜੀ ਇਹਨੂੰ ਫੋਨ ਫੜਾ ਦੇ ਮੜੀ, ਟ੍ਰੇਨਿੰਗ ਕਰਦੀ ਦਿਖਾ ਦੂੰ ਥੋੜੀ।
ਅਤੇ ਲਿਆ ਬਾਈ ਦਿਖਾਈਏ ਤੁਹਾਨੂੰ ਟ੍ਰੇਨਿੰਗ ਕਰਾਉਂਦੇ।
ਸਾਰੇ ਵੀਰਾਂ ਨੂੰ ਬੇਨਤੀ।
ਲੈ ਪੁੱਤ, ਵਾਹਿਗੁਰੂ ਤੇਰੀ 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 ਤੇਰੀ
ਹੁਣ ਗੱਦੀ ਸਿੱਧੀ ਆਂਦੀ ਖੰਡ ਮੇਰੀ। ਅਮਰ ਰੋਕ ਲਾ ਬਾਈ, ਖੰਡ ਮੇਰੀ। ਬਹਿ ਜਾ ਬਹਿ ਜਾ, ਜਿਹੜੇ ਖੋਲ ਵੀ ਦੇ ਹੁਣ
ਆਰਾ ਲੈ ਜਾਂਦੇ ਇਹਨੂੰ ਆਪਾਂ ਖੋਲ ਦੇਣਾ ਹੁਣ।
ਖੋਲ ਦੇ, ਦੇਖੀ ਜਾਊ।
ਵਾਹਿਗੁਰੂ ਸਤਿਨਾਮ।
ਉਹ ਇੱਧਰ ਨੂੰ ਲਿਆ ਹੁਣ ਫੋਨ ਵੀ, ਕਬੂਤਰੀ ਵੀ ਇੱਧਰ ਨੂੰ ਲਿਆਓ ਮੜੀ ਜੀ, ਲਿਆਓ ਇੱਧਰ ਮੜੀ ਜੀ, ਇੱਧਰ ਨੂੰ ਲਿਆਓ ਨਾ। ਆ ਜਾ ਆ ਜਾ। ਵਾਹਿਗੁਰੂ ਰੱਬਾ ਕਰੀ ਕਿਰਪਾ। ਬਈ ਆਹ ਕਬੂਤਰੀ ਆ ਬੜੀ ਖੱਟੀਆਂ ਅੱਖਾਂ ਨੇ ਵੀ, ਮੜੀ ਦੱਸ ਦੋ ਇੱਕ ਹੋਰ ਨਿਸ਼ਾਨੀ ਵੀ
ਇਹ ਪੱਟੀ ਨਹੀਂ ਤੀ ਬਾਈ ਥੱਲੇ ਉਵੇਂ ਆ ਉਹਦੇ
ਬਈ, ਬੜੀ ਮੜੀ ਨਿਸ਼ਾਨੀ ਦੱਸ ਦੋ। ਖੱਟੀਆਂ ਅੱਖਾਂ ਨੇ ਬਈ, ਦਿਖਾ ਦੇ। ਖੱਟੀਆਂ ਅੱਖਾਂ ਦੀ ਇੱਕ ਲਾਲ
ਜਮਾਂ ਐ ਸੁੱਕੀ ਜਿਹੀ ਆ, ਜਿਵੇਂ ਸੁੱਕੀ ਹੁੰਦੀ ਆ ਵਾ, ਭਰਦੇ ਨਹੀਂ ਇਹ ਆਦੇ ਲੈ।
ਬਾਈ ਜੀ, ਖੱਟੀਆਂ ਅੱਖਾਂ ਨੇ, ਲਾਲ ਘਾਂਡਾ, ਠੱਲ ਹਰੇ ਰੰਗ ਦੀ ਪਈ। ਜਿਹੜੀ ਠੱਲ ਦਾ ਨੰਬਰ ਕਿੰਨਾ?
ਲਾਲ ਪੇਟੀ ਆ।
ਲਾਲ ਪੇਟੀ ਆ, ਅ- ਖੱਟੀਆਂ ਅੱਖਾਂ ਨੇ। ਜਿਹੜੀ ਠੱਲ ਕਿੰਨੇ ਨੰਬਰ ਪਈ ਹੈ ਤੇ ਦੇਖਦਾ?
ਥਾਲੇ ਦੇ ਮੈਨੂੰ ਲੱਗਦਾ ਜੀ ਹੈਗੀ ਇਕਵੰਜਾ ਨੰਬਰ।
ਇਕਵੰਜਾ ਨੰਬਰ ਠੱਲ ਆ।
ਲੈ ਪੁੱਤ, ਵਾਹਿਗੁਰੂ ਸਤਿਨਾਮ, ਭਲੀ ਕਰੀ ਦਾਤਿਆ ਕਰ ਲਾ ਬੰਦ ਜੀ।
ਅਰੇ ਬਹਿ ਜਾ ਬਹਿ ਜਾ, ਇੱਕ ਵਾਰ ਬਹਿ ਜਾ। ਆ ਫੋਨ ਫੜਾ ਦੇ।
ਬਾਈ ਜੀ ਹੁਣ ਆਪਾਂ ਚੱਕ ਕੇ ਉਡਾਉਂਦੇ ਇਹਨੂੰ ਕਬੂਤਰੀ ਨੂੰ। ਲਓ ਜੀ ਉੱਡੀ ਨਹੀਂ, ਹੁਣ ਡੰਡੇ ਨਾਲ ਹੀ ਉਡਾਉਣੀ ਪੈਣੀ ਆ।
ਉਹ ਡੰਡਾ ਨਹੀਂ ਆ ਕੰਮ ਨਹੀਂ। ਆ ਆਇਆ ਆਇਆ
ਲਓ ਜੀ ਚਾੜਤੀ ਤਾਂ
ਅੰਬੜ ਗਈ ਲਾਲ
ਆ ਗਈ, ਆ ਗਈ। ਖੜ ਜਾ ਖੜ ਜਾ, ਹਲੇ ਫਿਰਨ ਦੇ, ਹੁਣ ਤਾਂ ਉੜੀ ਆ,
ਨਿਗਾਹ ਰੱਖੋ ਨਿਗਾਹ
ਐਡੀ ਛੇਤੀ ਥੋੜੀ ਪੈ ਜੂ ਇਹ।
ਨਿਗਾਹ ਆ ਜਾਂਦੀ।
ਲਓ ਜੀ ਬਾਈ ਜੀ ਉਡਾਤੀ, ਆ ਗਈ।
ਆਇਆ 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 ਆਇਆ
ਹੈਗੇ ਅੱਜ ਬੱਦਲ ਇਹਦੀ ਵੀਰੇ ਕੱਢੀ ਯਾਰ, ਬਾਜੀਆਂ ਲਵੇ ਨੇ।
ਆਇਆ ਆਇਆ ਪੁੱਤ।
ਅੱਜ ਪਹਿਲੀ ਵਾਰ ਉੜੀ ਅਸਮਾਨ 'ਚ ਬੱਚਾ ਹੁੰਦੀ।
ਕਿੱਥੇ ਗਈ ਹੁਣ?
ਹੋ ਗਈ।
ਕਿੱਥੇ ਆ?
ਅੱਡਿਆਂ ਉਹ ਵੀ ਉਸਦਾ।
ਤੇਰੇ ਵਾਲ ਤਾਂ ਗਿੱਜੀ ਹੋਈ ਹੈ।
ਬਾਈ ਇਹਦੀ ਵੀ ਟ੍ਰੇਨਿੰਗ ਕਰਾਉਂਦੇ ਆ। ਚੱਲ ਵੀ ਚੱਲ ਚੱਲ ਚੱਲ। ਹਾਂ ਹਾਂ, ਪਰ ਉਡਾ ਦੇਣਾ ਇੱਕ ਅੱਧੇ ਦਿਨ ਚ ਬਾਈ ਇਹ ਬੱਚਾ ਸੀ। ਲਿਆਓ ਜੀ, ਇੱਕ ਵਾਰ ਹੋਰ ਕਰਾ ਦਈਏ। ਵਾਹਿਗੁਰੂ ਸਤਿਨਾਮ, ਮਾਲਕਾ ਭਲੀ ਕਰੀਂ ਦਾਤਿਆ। ਲਓ ਜੀ, ਲੈ ਬਾਈ ਦੇਖੀਏ ਉਡਾ ਕੇ ਇਹਨੂੰ। ਇੱਕ ਆਹ ਇਹਦੀ ਵੀ ਕਰਾਈਏ ਟ੍ਰੇਨਿੰਗ। ਲੈ ਉਹ ਪੁੱਤ, ਚੱਲ ਚੱਲ ਚੱਲ। ਲਓ ਜੀ, ਇਹ ਦੋਏ ਉਡਾਉਣੇ ਸੀਗੇ ਅੱਜ ਬਾਈ ਅਸੀਂ। ਅੱਜ ਆਉਣਾ ਮੌਸਮ ਥੋੜ੍ਹਾ ਜਿਹਾ ਖਰਾਬ ਆ। ਕਬੂਤਰ ਤਾਂ ਕਈ ਉਡਾਏ ਹੋਏ ਨੇ ਪਿੰਡ 'ਚ, ਪਰ ਆਪਾਂ ਇੱਕੋ ਉਡਾਇਆ ਤੇ ਉਹ ਬਹਿ ਗਿਆ ਗੁੰਮਟ ਦੇ ਬਚਾ ਜਿਹਾ ਨਵਾਂ ਕੱਢਿਆ ਤੀ। ਆਹ ਵੀ ਦੋ ਨਵੀਆਂ ਕੱਢਣੀਆਂ ਨੇ ਇੱਧਰ ਜਿਹੜੀਆਂ ਬੈਠੀਆਂ ਨੇ। ਦੇਖਦੇ ਇਹਨਾਂ ਨੂੰ ਛੱਡਾਂਗੇ ਕਿਤੇ। ਤੇ ਲੈ ਆਓ ਪੁੱਤ, ਚੱਲ ਚੱਲ ਚੱਲ। ਲਓ ਜੀ, ਇੱਕ ਆ ਬੈੜੀ ਜੀ ਕੱਢ ਲੈਣੀ ਆ ਬਾਈ ਆਪਾਂ।
ਬੰਦ ਪਾ ਦੇ ਹੁਣ ਦੂਏ ਨੂੰ ਬੱਚੇ।
ਜਿੰਨਾ ਇਹਨਾਂ ਦੇ ਖੰਭ ਸਹੀ ਤੀ ਉਹ ਕੱਢ ਲਈਆਂ। ਇੱਕ ਆਹ ਕੱਢਣ ਲੱਗੇ ਹਾਂ ਅੱਜ ਅਸੀਂ। ਇਹਨੂੰ ਕੱਢਣ ਨਹੀਂ, ਟ੍ਰੇਨਿੰਗ ਕਰਾਉਂਦੇ ਆ। ਦੋ ਤਿੰਨ ਦਿਨ ਹੋ ਗਏ ਬਿਠਾਉਂਦਿਆਂ ਨੂੰ ਉੱਤੇ। ਇਹਦੇ ਖੰਭ ਖੁੰਭ ਸਹੀ ਆ ਗਿਆ ਉਹਦੇ ਪੱਟ ਤੇ ਤੀ ਥੱਲਿਓਂ ਆਪਾਂ।
ਕਈ ਵੀਰਾਂ ਨੂੰ ਤਾਂ ਪਤਾ ਵੀ ਕਿਹੜੀ ਗੱਲ ਆ।
ਇਹ ਨਾ ਜਦ ਮੀਂਹ ਪੈਂਦੇ 'ਚ ਇੱਕ ਸਾਲ ਆਪਣੀ ਤੁਰ ਗਈ ਤੀ, ਇਹ ਮਿਲੀ ਤੀ ਭੰਗਲਾਂ ਤੋਂ ਗਾਹਾਂ।
ਪਿਛਲੇ ਸਾਲ, ਪਿ- ਪਿਛਲੇ ਸਾਲ।
ਕੀ ਆ ਯਾਰ ਪਿੰਡ ਦਾ ਨਾਮ ਮੈਂ ਭੁੱਲ ਗਿਆ ਵੀਰੇ। ਉਹਨੇ ਬਾਈ ਨੇ ਫੋਨ ਕਰਕੇ ਮੋੜ ਤੇ ਉਹ ਵੀ ਠੱਲ ਪਾਈ ਹੋਈ ਹੈ ਇਹਦੇ। ਐਤਕੀ ਇਹਨੂੰ ਕੱਢਦੇ ਆ।
ਦੁਬਾਰੇ ਵੀ।
ਇਹ ਦੇਖੀਏ ਬਾਈ ਟ੍ਰੇਨਿੰਗ ਕਰਾ ਕੇ। ਲਓ ਜੀ, ਜਾਂਦੀ ਆ ਸਿੱਧੀ।
ਇਹ ਗੱਲ ਸੁਣੀ, ਫੜ ਕੇ ਲਿਆਉਣਾ ਹੁੰਦਾ ਸੀ।
ਇਹਦਾ ਬਹੁਤ ਲੜਾਕੀ ਕਬੂਤਰੀ ਆ।
ਲੈ ਲੈ।
ਇਹ ਕਿੱਥੇ ਹੱਥ 'ਚ ਖੜਦੀ ਆ?
ਆਹ ਮੈਂ ਕੱਢ ਦੀ ਲੈਣੀ।
ਨਾ ਬਾਈ, ਆ ਗਈ ਮਸੀਂ ਆਈ ਆ ਬਾਈ।
ਆ ਗਈ।
ਫੜੀ ਆ ਲਾ ਕੇ ਜਾਲ ਨਾਲ ਕੋਠੇ ਤੇ, ਆਉਂਦੀ ਨਹੀਂ ਤੀ ਆ ਡੋਲੀ ਤੇ ਨੂੰ ਆਉਂਦੀ ਤੀ। ਚੱਲ ਇਹ ਡੋਲੀ ਤੇ ਵੀ ਗਿੱਝ ਜਵੇ ਤਾਂ ਵੀ ਦੂਆ ਵੀ ਆ ਗਿਆ ਇਹਦੇ ਨਾਲ ਦਾ। ਇਹ ਜਿਹੜਾ ਇੱਕ ਅੱਜ ਪਹਿਲੇ ਦਿਨ ਖੁੱਲ ਗਿਆ ਤੀ, ਉਹ ਗੁੜਕਦਾ ਥੱਲੇ ਬੈਠਾ ਆ।
ਚੱਲ ਗੁੱਟ
ਕੱਢਾਂਗੇ ਹੁਣ ਇਹ ਕਬੂਤਰ ਉਹ ਤਲੇ ਕੱਢਣੇ ਵਾਲੇ ਹੀ ਨੇ।
ਅੜੇ ਨਾ ਕੀੜੀ ਅਰੇ ਬੜਦੀ ਖਮਸ। ਅਰੇ ਕਿੱਡੀ ਕੀੜੀ,
ਮੱਖੀ ਆ, ਮੱਖੀ ਆ, ਕੱਢਦੇ ਆ।
ਉਹ ਕਿੱਡੀ ਆ ਰਹੀ।